ਕਸਬਾ ਔੜ ਪ੍ਰੇਮ ਨਗਰ, ਔਰ ਕਿਹਾ ਜਾ ਰਿਹਾ ਸੀ, ਇੱਕ ਪਿੱਛੇ ਜੇ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਇੱਥੇ ਭਗਵਾਨ ਰਾਮ ਚੰਦਰ ਜੀ ਆਏ ਸਨ, ਪਰ Nawanshahr Doaba ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ। ਔਰ ਅਸੀਂ ਕੋਸ਼ਿਸ਼ ਕੀਤੀ ਆ ਕਿ ਉੱਥੇ ਅਸਲੀਅਤ ਗੱਲ ਹੈ ਕੀ ਆ। ਔਰ ਜਦੋਂ ਅਸੀਂ ਉੱਥੇ ਗਏ ਤੇ ਕਿਉਂਕਿ ਜਦੋਂ ਅਸੀਂ ਕਿਤੇ ਵੀ ਕਵਰੇਜ ਕਰਨ ਜਾਂਦੇ ਹਾਂ ਤਾਂ ਜ਼ਿੰਮੇਵਾਰ ਬੰਦਿਆਂ ਨੂੰ ਅਕਸਰ ਪਤਾ ਲੱਗ ਜਾਂਦਾ ਆ, ਜੋ ਜਗ੍ਹਾ ਕਈ ਵਾਰ ਵਿਵਾਦਗ੍ਰਸਤ ਵੀ ਹੁੰਦੀਆਂ ਨੇ, ਤੇ ਉੱਥੇ ਕੋਈ ਨਾ ਕੋਈ ਆ ਜਾਂਦਾ ਹੈ। ਮੈਂ ਕਾਫੀ ਸਮਾਂ ਉੱਥੇ ਇੰਤਜ਼ਾਰ ਕੀਤਾ ਕਵਰੇਜ ਕਰਨ 'ਤੇ, ਔਰ ਸੋਚਿਆ ਕਿ ਇਹ ਜਿਹੜਾ ਮੁੱਦਾ ਹੈਗਾ ਆ, ਇਹਦੀ ਹਕੀਕਤ ਹੈ ਕੀ ਆ। ਤੇ ਜਦੋਂ ਮੈਂ ਕਵਰੇਜ ਕਰ ਰਿਹਾ ਸੀ ਤਾਂ ਇਸ ਮੌਕੇ ਦੇ ਉੱਪਰ ਕਵਲਜੀਤ ਸਾਜਨ, ਉਹਨਾਂ ਨੂੰ ਕਿਸੇ ਨੇ ਦੱਸਿਆ ਹੋਵੇਗਾ ਕਿ ਕਵਰੇਜ ਹੋ ਰਹੀ ਹੈ ਉੱਥੇ ਦੀ, ਉਹ ਉੱਥੇ ਪਹੁੰਚ ਗਏ। ਅਸੀਂ ਪਹਿਲਾਂ ਉਹਨਾਂ ਦੀ ਗੱਲਬਾਤ ਰਹੀ, ਜੋ ਕਹਿ ਰਹੇ ਸੀ ਕਿ ਅਸੀਂ ਗੱਲ ਸੁਣੀ ਹੋਈ ਆ ਕਿ ਇੱਥੇ ਰਾਮ ਤਲਾਈ ਸੀ, ਮੰਦਰ ਸੀ ਜਾਂ ਇੱਥੇ ਤਲਾਅ ਸੀ, ਪਰ ਜਦੋਂ ਅਸੀਂ ਮੌਕੇ ਦੇ ਉੱਪਰ ਪਹੁੰਚੇ, ਨਾ ਤਾਂ ਅਸੀਂ ਉੱਥੇ ਕੋਈ ਮੰਦਰ ਦੇਖਿਆ ਤੇ ਨਾ ਹੀ ਅਸੀਂ ਉੱਥੇ ਕੋਈ ਤਲਾਅ ਦੇਖਿਆ। ਤੇ ਜੋ ਕਵਲਜੀਤ ਸਾਜਨ ਨੇ ਕਿਹਾ ਕਿ ਇੱਥੇ ਤਲਾਅ ਹੁੰਦਾ ਸੀ, ਛੋਟੀਆਂ ਇੱਟਾਂ ਦਾ ਹੁੰਦਾ ਸੀ, ਸੁਣੀ ਹੋਈ ਗੱਲ ਹੈ ਉਹਨਾਂ ਨੇ ਕਿਹਾ। ਜੇਕਰ ਅਜਿਹਾ ਸੀ ਤਾਂ ਪਹਿਲੇ ਸਮੇਂ ਦੇ ਵਿੱਚ ਅਕਸਰ ਹੀ ਜਿਹੜੇ ਤਲਾਅ ਬਣਾਏ ਜਾਂਦੇ ਸੀ ਜਾਂ ਆਪਣੇ ਕੋਈ ਘਰ ਵੀ ਬਣਾਏ ਜਾਂਦੇ ਸੀ ਨਿੱਜੀ ਤੌਰ ਦੇ ਉੱਪਰ, ਉਹ ਛੋਟੀਆਂ ਇੱਟਾਂ ਦੇ ਹੀ ਬਣਾਏ ਜਾਂਦੇ ਸੀ। ਪਰ ਸਾਨੂੰ ਉੱਥੇ ਕੋਈ ਫਿਲਹਾਲ ਪੁਖਤਾ ਸਬੂਤ ਨਹੀਂ ਮਿਲਿਆ। ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਦੇ ਵਿੱਚ ਜਦੋਂ ਹੋਰ ਬੰਦਿਆਂ ਨੂੰ ਪਤਾ ਲੱਗਾ, ਉੱਥੇ ਦੇ ਜ਼ਿੰਮੇਵਾਰਾਂ ਵਿਅਕਤੀ ਉਹ ਉਹ ਵੀ ਮੌਕੇ 'ਤੇ ਪਹੁੰਚ ਗਏ। ਜਿਸ ਤਰ੍ਹਾਂ ਕਿ ਸਤਪਾਲ ਪੁੱਤਰ ਸ਼੍ਰੀ ਭਗਵਾਨ ਦਾਸ ਨੇ ਕਿਹਾ, ਉਹਨਾਂ ਨੇ ਕਿਹਾ ਕਿ ਮੇਰੀ ਉਮਰ ਸਤਾਹਠ ਸਾਲ ਦੀ ਹੋ ਗਈ ਆ, ਅਸੀਂ ਤਾਂ ਕਦੀ ਵੀ ਇੱਥੇ ਕੋਈ ਮੰਦਰ, ਕਦੀ ਕੁਝ ਵੀ ਨਹੀਂ ਦੇਖਿਆ ਜਾਂ ਸੁਣਿਆ। ਤੇ ਸਤਪਾਲ ਨੇ ਕਿਹਾ ਕਿ ਜੇਕਰ ਕੋਈ ਸਬੂਤ ਸੀ ਤਾਂ ਹੀ ਤਾਂ ਇੱਥੇ ਜਿਹੜੀ ਸਰਕਾਰ ਨੇ ਪੈਸਾ ਲਾਇਆ, ਮਤਲਬ ਹੈ ਕਿ ਉੱਥੇ ਜਿਹੜਾ ਆ ਇੱਕ ਕੂੜੇ ਦਾ ਬਣਾ ਦਿੱਤਾ ਗਿਆ ਆ। ਸਤਪਾਲ ਨੇ ਕਿਹਾ ਕਿ ਜੇ ਇੱਥੇ ਕੋਈ ਮੰਦਰ ਹੁੰਦਾ ਜਾਂ ਕੋਈ ਰਾਮਚੰਦਰ ਇੱਥੇ ਆਏ ਹੁੰਦੇ ਤਾਂ ਇਹਦੇ ਉੱਪਰ ਸਰਕਾਰ ਕਿਉਂ ਪੈਸਾ ਲਾਉਂਦੀ? ਸਰਕਾਰ ਉਸ ਚੀਜ਼ ਨੂੰ ਮਾਨਤਾ ਦਿੰਦੀ ਜਿਹਦੇ ਕੋਈ ਸਬੂਤ ਹੀ ਨਹੀਂ ਹਨ। ਔਰ ਉੱਥੋਂ ਦੇ ਲੋਕਾਂ ਨੇ ਇਹ ਵੀ ਕਿਹਾ ਕਿ ਇੱਥੇ ਇੱਕ ਕੋਈ ਸ਼ਮਸ਼ਾਨ ਘਾਟ ਵੀ ਹੈਗਾ, ਉੱਥੇ ਵੀ ਕਬਜ਼ਾ ਹੋ ਚੁੱਕਾ ਆ। ਲੋਕਾਂ ਨੇ ਕਿਹਾ ਕਿ ਜਿੱਥੇ ਕਬਜ਼ੇ ਹੋ ਚੁੱਕੇ ਆ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ।
ਤੇ ਜਦੋਂ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਸਾਥੀਆਂ ਨੇ ਕਾਫੀ ਸਮਾਂ ਪਹਿਲਾਂ ਇੱਕ ਜਿਹੜੀ ਵੀਡੀਓ ਬਣਾਈ ਸੀਗੀ, ਉਸ ਆਧਾਰ ਤੇ ਹੀ ਚੈਨਲ ਨੇ ਕਵਰੇਜ ਕੀਤੀ ਸੀ। ਕਮਲਜੀਤ ਸਾਜਨ ਵੱਲੋਂ ਕਿਹਾ ਕਿ ਰਾਮ ਤਲਾਈ ਅਸੀਂ ਸੁਣੀ ਸੀ, ਇੱਥੇ ਰਾਮ ਤਲਾਈ ਸੀ, ਪਰ Nawanshahr Doaba YouTube channel ਜਿਹੜਾ ਆ ਇਸ ਦੀ ਪੁਸ਼ਟੀ ਨਹੀਂ ਕਰਦਾ ਹੈਗਾ ਇਸ ਗੱਲ ਦੀ, ਕਿਉਂਕਿ ਜਦ ਤੱਕ ਕਿਸੇ ਚੀਜ਼ ਦੇ ਕੋਈ ਸਬੂਤ ਨਹੀਂ ਹੁੰਦੇ ਤਦ ਤੱਕ ਉੱਥੇ ਕੀ ਸੀ ਇਹ ਨਹੀਂ ਕਿਹਾ ਜਾ ਸਕਦਾ। ਪਰ ਸਵਾਲ ਤਾਂ ਇਹ ਹੈ, ਜੇਕਰ ਅਜਿਹਾ ਸੀ ਤਾਂ ਇਸ ਦੀ ਮਾਨਤਾ ਕਿਉਂ ਨਹੀਂ ਹੋਈ? ਜੇਕਰ ਉੱਥੇ ਕੋਈ ਮੰਦਰ ਸੀ ਜਾਂ ਕੁਛ ਸੀਗਾ ਤਾਂ ਉਹ ਉੱਥੇ ਚਿੰਨ੍ਹ ਨਜ਼ਰ ਕਿਉਂ ਨਹੀਂ ਆਏ? ਉੱਥੇ ਮੰਦਰ ਕਿਉਂ ਨਹੀਂ ਨਜ਼ਰ ਆਇਆ ਕੋਈ ਪੁਰਾਣਾ, ਜਾਂ ਕੋਈ ਉਹ ਉਹ ਢਹਿਆ ਹੋਇਆ ਨਜ਼ਰ ਕਿਉਂ ਨਹੀਂ ਆਇਆ ਅਤੇ ਉੱਥੇ ਕੋਈ ਨਿਸ਼ਾਨੀ ਕਿਉਂ ਨਹੀਂ ਮਿਲੀ? ਜੇਕਰ ਇਹ ਢੇਰ ਸੁੱਟਣ ਲਈ ਹੀ ਜਗ੍ਹਾ ਹੈ ਤਾਂ ਢੇਰ ਹੋਣਾ ਤਾਂ ਲਾਜ਼ਮੀ ਆ। ਜੇਕਰ ਢੇਰ ਸੁੱਟਣ ਲਈ ਜਗ੍ਹਾ ਬਣਾ ਦਿੱਤੀ ਗਈ ਹੈ ਤਾਂ ਉੱਥੇ ਢੇਰ ਤਾਂ ਹੋਣੀ ਹੈਗੀ ਆ। ਬਾਕੀ ਜੋ ਕਬਜ਼ੇ ਦੀ ਗੱਲ ਸਾਹਮਣੇ ਆ ਰਹੀ ਆ, ਜੇਕਰ ਇਸ ਸਥਾਨ ਦਾ ਕੋਈ ਇਤਿਹਾਸ ਹੈ ਜੋ ਉੱਥੇ ਲੋਕਾਂ ਦੇ ਕਹਿਣ ਮੁਤਾਬਕ ਹੈ ਤਾਂ ਉਹਦੇ ਸਬੂਤ ਪੇਸ਼ ਕੀਤੇ ਜਾਣ, ਤਾਂ ਉਹਦਾ ਸਬੂਤ ਕਿਉਂ ਨਹੀਂ ਹੈ ਕੋਈ? ਔਰ ਜਿਸ ਤਰ੍ਹਾਂ ਕਿ ਸਤਪਾਲ ਨੇ ਕਿਹਾ ਕਿ ਮੇਰੀ ਉਮਰ ਸਤਾਹਠ ਸਾਲ ਹੋ ਗਈ, ਤਾਂ ਹੋਰ ਵੀ ਉਹਦੇ ਨਾਲ ਕਾਫੀ ਉੱਥੇ ਵਿਅਕਤੀ ਆਏ ਸੀ, ਉਹਨਾਂ ਨੇ ਕਿਹਾ ਕਿ ਇੱਥੇ ਰਾਮ ਤਲਾਈ ਨਾਮ ਦੀ ਕੋਈ ਐਸੀ ਚੀਜ਼ ਅਸੀਂ ਨਹੀਂ ਦੇਖੀ ਹੈਗੀ। ਜੇਕਰ ਸਥਾਨ ਦਾ ਇਤਿਹਾਸ ਕਿਸੇ ਕਾਗਜ਼ ਵਿੱਚ ਨਹੀਂ ਆ, ਕੋਈ ਉਹਦਾ ਡਾਕੂਮੈਂਟਸ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦਾ ਇਹ ਸਬੂਤ ਨਹੀਂ ਹੈਗਾ ਕਿ ਭਗਵਾਨ ਰਾਮਚੰਦਰ ਇੱਥੇ ਆਏ ਸਨ, ਤਾਂ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਥੇ ਰਾਮ ਤਲਾਈ ਜਦੋਂ ਸੀ ਤਾਂ ਇੱਥੇ ਭਗਵਾਨ ਰਾਮਚੰਦਰ ਆਏ ਸਨ? ਪਰ ਜਦੋਂ ਤੱਕ ਕੋਈ ਕਾਗਜ਼ਾਂ ਵਿੱਚ ਲਿਖਤ ਨਹੀਂ ਮਿਲਦੀ, ਕੋਈ ਉਹਦਾ ਸਬੂਤ ਨਹੀਂ ਮਿਲਦਾ, ਕੋਈ ਉਹਦਾ ਡਾਕੂਮੈਂਟ ਸਾਹਮਣੇ ਨਹੀਂ ਨਜ਼ਰ ਆਉਂਦਾ, ਤਦ ਤੱਕ ਇਹ ਇੱਕ ਸੁਣੀ ਸੁਣਾਈ ਕਹਾਣੀ ਹੀ ਕਿਹਾ ਜਾ ਸਕਦਾ ਹੈ। ਕਹਾਣੀ ਇਸ ਲਈ ਅਸੀਂ ਸ਼ਬਦ ਵਰਤ ਰਹੇ ਹਾਂ ਕਿਉਂਕਿ ਜਦ ਤੱਕ ਕੋਈ ਸਬੂਤ ਹੀ ਨਹੀਂ ਹੁੰਦੇ ਜਾਂ ਕਿਸੇ ਕਾਗਜ਼ਾਂ ਵਿੱਚ ਸਬੂਤ ਨਹੀਂ ਹੁੰਦੇ ਤਾਂ ਕਹੀਆਂ ਹੋਈਆਂ ਗੱਲਾਂ ਦੇ ਉੱਪਰ ਵਿਸ਼ਵਾਸ ਕਰਨਾ ਉਹ ਅਸੀਂ ਤੁਹਾਡੇ ਦਰਸ਼ਕਾਂ ਦੇ ਉੱਪਰ ਸੱਦ ਛੱਡਦੇ ਹਾਂ। ਪਰ Nawanshahr Doaba YouTube YouTube channel ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਸ਼੍ਰੀ ਭਗਵਾਨ ਰਾਮਚੰਦਰ ਇੱਥੇ ਆਏ ਸਨ, ਕਿਉਂਕਿ ਉੱਥੇ ਜਦੋਂ ਅਸੀਂ ਗਏ ਹਾਂ, ਕਵਰੇਜ ਕੀਤੀ ਆ, ਸਾਨੂੰ ਇੱਕ ਵੀ ਐਸਾ ਸਬੂਤ ਨਹੀਂ ਮਿਲਿਆ ਕਿ ਉੱਥੇ ਭਗਵਾਨ ਰਾਮਚੰਦਰ ਦਾ ਕੋਈ ਮੰਦਰ ਸੀ ਜਾਂ ਉੱਥੇ ਕੋਈ ਝੰਡਾ ਸੀ ਜਾਂ ਉੱਥੇ ਕੋਈ ਤਲਾਅ ਸੀ। ਕੋਈ ਵੀ ਸਬੂਤ ਸਾਨੂੰ ਨਹੀਂ ਮਿਲਿਆ ਹੈਗਾ। ਗੱਲ ਹਮੇਸ਼ਾ ਸਬੂਤਾਂ ਦੇ ਆਧਾਰ ਤੇ ਹੀ ਕੀਤੀ ਜਾ ਸਕਦੀ ਆ। ਜਦ ਤੱਕ ਕੋਈ, ਜੇਕਰ ਕੋਈ ਧਿਰ ਕਹਿ ਰਹੀ ਆ ਕਿ ਇੱਥੇ ਰਾਮ ਤਲਾਈ ਸੀ ਤੇ ਉਹਨਾਂ ਨੂੰ ਉਹਦੇ ਡਾਕੂਮੈਂਟਸ, ਕਾਗਜ਼ ਪੇਸ਼ ਕਰਨੇ ਚਾਹੀਦੇ ਆ। ਜੇਕਰ ਡਾਕੂਮੈਂਟਸ ਜਾਂ ਕਾਗਜ਼ ਪੇਸ਼ ਹੀ ਨਹੀਂ ਹੁੰਦੇ, ਸਿਰਫ ਸੁਣੀ ਸੁਣਾਈ ਗੱਲ ਕਹੀ ਜਾ ਸਕਦੀ ਆ, ਤਾਂ ਉਸ ਦੇ ਉੱਪਰ ਇਤਬਾਰ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਆ। ਬਾਕੀ ਜੋ ਸ਼ਮਸ਼ਾਨ ਘਾਟ ਬਾਰੇ ਉੱਥੇ ਉਹਨਾਂ ਵੱਲੋਂ ਕਿਹਾ ਗਿਆ ਆ ਕਿ ਇੱਥੇ ਮਤਲਬ ਆ ਕਿ ਕਬਜ਼ੇ ਵੀ ਕੀਤੇ ਹੋਏ ਆ, ਅਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਚਲੋ ਅਸੀਂ ਉਹਦੀ ਉਹਦੀ ਵੀ ਕਵਰੇਜ ਦਿਖਾ ਦਿੰਦੇ ਹਾਂ, ਕਿਉਂਕਿ Nawanshahr Doaba YouTube channel ਸੁਣੀ ਸੁਣਾਈ ਗੱਲ 'ਤੇ ਕਿਤੇ ਇਤਬਾਰ ਨਹੀਂ ਕਰਦਾ। ਮੌਕੇ ਦੇ ਉੱਪਰ ਕੀ ਲੋਕ ਕਹਿੰਦੇ ਨੇ, ਕੀ ਕਹਿੰਦੇ ਨੇ, ਉਹ ਉਹਨਾਂ ਦੇ ਨਿੱਜੀ ਵਿਚਾਰ ਹੁੰਦੇ ਨੇ। ਚੈਨਲ ਦਾ ਉਹ ਕਿਸੇ ਦੇ ਵੀ ਵਿਚਾਰ ਨਾਲ ਸਹਿਮਤ ਹੋਣਾ ਜ਼ਰੂਰੀ ਨਹੀਂ ਹੁੰਦਾ ਹੈਗਾ। ਅਤੇ ਜਿਸ ਦਿਨ ਉਹ ਸਾਨੂੰ ਬੁਲਾਉਣਗੇ, ਜਿਨ੍ਹਾਂ ਧਿਰ ਨੇ ਕਿਹਾ ਕਿ ਇੱਥੇ ਸ਼ਮਸ਼ਾਨ ਘਾਟ 'ਚ ਕਬਜ਼ੇ ਹੋਏ ਨੇ, ਉਹ ਸਾਨੂੰ ਫੋਨ ਕਰਨਗੇ ਤਾਂ ਅਸੀਂ ਮੌਕੇ ਦੇ ਉੱਪਰ ਪਹੁੰਚਾਂਗੇ ਅਤੇ ਹਰ ਗੱਲ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ। ਪਰ ਚੈਨਲ ਕਿਸੇ ਵੀ ਗੱਲ ਨੂੰ ਤੇ ਮੋਹਰ ਨਹੀਂ ਲਗਾਉਂਦਾ, ਕਿਉਂਕਿ ਅਦਾਲਤਾਂ ਵੀ ਕਿਸੇ ਵੀ ਗੱਲ ਦੀਆਂ ਸਬੂਤ ਮੰਗਦੀਆਂ ਨੇ। ਜਦ ਤੱਕ ਇੱਥੇ ਦਾ ਕੋਈ ਸਬੂਤ ਸਾਹਮਣੇ ਨਹੀਂ ਆਉਂਦਾ ਕਿੱਥੇ ਭਗਵਾਨ ਰਾਮਚੰਦਰ ਜੀ ਆਏ ਆ ਜਾਂ ਤਲਾਅ ਸੀ ਜਾਂ ਕੁਛ ਸੀਗਾ, ਕੋਈ ਡਾਕੂਮੈਂਟ ਸਾਹਮਣੇ ਨਹੀਂ ਆਉਂਦਾ, ਕੋਈ ਕਾਗਜ਼ਾਂ ਦੇ ਵਿੱਚ ਲਿਖਤ ਸਾਹਮਣੇ ਨਹੀਂ ਆਉਂਦੀ, ਤਦ ਤੱਕ ਇਸ ਨੂੰ ਸਿਰਫ ਇੱਕ ਸੁਣੀ ਸੁਣਾਈ ਕਹਾਣੀ ਹੀ ਕਿਹਾ ਜਾ ਸਕਦਾ ਹੈ। ਸੋ Nawanshahr Doaba YouTube channel ਦੀ ਕੋਸ਼ਿਸ਼ ਹੁੰਦੀ ਆ ਕਿ ਪੱਖ ਚਾਹੇ ਕੋਈ ਵੀ ਹੋਵੇ, ਉਸ ਨੂੰ ਪੂਰੇ ਦਾ ਪੂਰਾ ਲਗਾ ਦਿੱਤਾ ਜਾਵੇ, ਬਾਕੀ ਤੈਅ ਕਰਨਾ ਦਰਸ਼ਕਾਂ ਦੇ ਉੱਪਰ ਹੁੰਦਾ ਹੈ। ਆਓ ਦੇਖਦੇ ਹਾਂ ਕਿ ਇੱਕ ਪੱਖ ਜੋ ਕਵਲਜੀਤ ਸਾਜਨ ਦਾ ਸੀ, ਜਿਨ੍ਹਾਂ ਦੇ ਸਾਥੀਆਂ ਵੱਲੋਂ ਵੀਡੀਓ ਪਾਈ ਗਈ ਸੀ ਰਾਮ ਤਲਾਈ ਇੱਥੇ ਹੈ, ਉਹਨਾਂ ਵੱਲੋਂ ਕੀ ਕਿਹਾ ਗਿਆ, ਤੇ ਦੂਸਰਾ ਪੱਖ ਸਤਪਾਲ ਪੁੱਤਰ ਸ਼੍ਰੀ ਭਗਵਾਨ ਦਾਸ ਤੇ ਜਿਨ੍ਹਾਂ ਦੀ ਉਮਰ ਕਰੀਬ ਸਤਾਹਠ ਸਾਲ ਹੈਗੀ ਆ, ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਕੁਝ ਨਹੀਂ ਦੇਖਿਆ। ਦੋਨਾਂ ਦੇ ਪੱਖ ਜਿਹੜੇ ਆ ਤੁਹਾਡੇ ਅਸੀਂ ਨਜ਼ਰ ਦੇ ਵਿੱਚ ਕਰ ਰਹੇ ਹਾਂ। ਬਾਕੀ ਇੱਕ ਮੈਂ ਜ਼ਰੂਰ ਕਹਾਂਗਾ ਕਿ ਵੀਡੀਓ ਚੱਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਕੋਲ ਹਰ ਖਬਰ ਪਹੁੰਚੇ। ਸਾਨੂੰ ਕੋਈ ਵੀ ਵਿਅਕਤੀ, ਅਸੀਂ ਕਿਸੇ ਦੇ ਕਹੇ ਤੇ ਨਹੀਂ ਜਾਂਦੇ ਜਾਂ ਕਿ ਅਸੀਂ ਜੀ ਉਹਦੀ ਸਪੈਸ਼ਲ ਕਹੇ ਤੇ ਜਾਣਾ। ਸਾਨੂੰ ਕੋਈ ਵੀ ਵਿਅਕਤੀ ਬੁਲਾ ਸਕਦਾ ਹੈਗਾ ਆ ਤਾਂ ਅਸੀਂ ਦੋਨੋਂ ਪੱਖ ਪੇਸ਼ ਕਰਦੇ ਹਾਂ, ਬਾਕੀ ਅਸੀਂ ਦਰਸ਼ਕਾਂ ਤੇ ਛੱਡਦੇ ਹਾਂ। ਪਰ Nawanshahr Doaba YouTube channel ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇੱਥੇ ਭਗਵਾਨ ਰਾਮਚੰਦਰ ਜੀ ਆਏ ਸਨ ਜਾਂ ਨਹੀਂ ਆਏ ਸਨ। ਇਹ ਸੁਣੀਆਂ ਸੁਣਾਈਆਂ ਗੱਲਾਂ ਹੀ ਤਦ ਤੱਕ ਡਾਕੂਮੈਂਟ ਜਦ ਤੱਕ ਸਾਹਮਣੇ ਨਹੀਂ ਆਉਂਦੇ ਕਿਹਾ ਜਾ ਸਕਦਾ ਕਿ ਇਹ ਸੁਣੀ ਸੁਣਾਈ ਹੀ ਗੱਲ ਹੈ। ਮੈਂ ਖੜ੍ਹਾ ਹਾਂ ਕਸਬਾ ਔੜ ਪ੍ਰੇਮ ਨਗਰ ਦੇ ਵਿੱਚ, ਜੋ ਸ਼ਾਇਦ ਕੋਈ ਮਿਲ ਜਾਵੇ। ਚਾਰ ਦੀਵਾਰੀ ਜਿਹੜੀ ਆ ਉਹ ਵੈਸੇ ਕੀਤੀ ਹੋਈ ਆ, ਚਾਰ ਦੀਵਾਰੀ ਜਿਹੜੀ ਕੀਤੀ ਹੋਈ ਆ, ਹੁਣ ਇਹਦੇ ਬਾਰੇ ਵੀ ਕੋਈ ਫਿਲਹਾਲ ਤੇ ਮੇਰੇ ਕੋਲ ਜਾਣਕਾਰੀ ਨਹੀਂ ਹੈਗੀ। ਮੈਂ ਕੋਸ਼ਿਸ਼ ਕਰ ਰਿਹਾ ਆ ਕਿ ਜਦ ਤੱਕ ਕੋਈ ਵਿਅਕਤੀ ਜਾਂ ਕੋਈ ਜਿਸ ਨੂੰ ਇਹਦੇ ਬਾਰੇ ਪਤਾ ਹੋਵੇ। ਸ਼ੈੱਡ ਪਾਈ ਹੋਈ ਹੈਗੀ ਆ, ਕੂੜੇ ਦੇ ਵੈਸੇ ਡੰਪ ਬਣੇ ਹੋਏ, ਰਸਤਾ ਤੇ ਚੱਲਦਾ ਆ, ਲੇਕਿਨ ਮੈਨੂੰ ਕੋਈ ਜਾਣਕਾਰ ਨਹੀਂ ਮਿਲ ਰਿਹਾ ਹੈਗਾ।
ਹਾਂ, ਆ ਸਾਜਨ ਸਾਹਿਬ ਆ ਰਹੇ ਆ, ਇਹਨਾਂ ਨਾਲ ਗੱਲ ਕਰਦੇ ਕਿ ਇਹ ਇੱਥੇ ਕਿੱਦਾਂ ਆਏ ਹੈਗੇ ਆ। ਕੀ ਹਾਲ ਚਾਲ ਆ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤੇ ਇੱਕ ਘੰਟਾ ਖੜਾ ਹੋ ਗਿਆ ਇੱਥੇ ਨੂੰ, ਕੋਈ ਮੈਨੂੰ ਬੰਦਾ ਹੀ ਨਹੀਂ ਮਿਲ ਰਿਹਾ। ਕਹਿੰਦਾ ਰਾਮ ਤਲਾਈ ਆ। ਤੁਸੀਂ ਕਿੱਦਾਂ ਫਿਰ ਇੱਥੇ, ਤੁਹਾਨੂੰ ਪਤਾ ਲੱਗਾ ਸੀ?
ਮੈਨੂੰ ਵੀ ਕੈਨ ਸਾਹਿਬ ਕਿਸੇ ਨੇ ਫੋਨ ਕੀਤਾ ਵੀ ਤੁਸੀਂ ਆਏ ਹੋਏ ਇੱਥੇ। ਮੈਂ ਕਿਹਾ ਚਲੋ ਮੈਂ ਜਾ ਕੇ ਆਉਣਾ, ਕੋਈ ਜਾਣਕਾਰੀ ਚਾਹੀਦੀ ਹੁੰਦੀ, ਜਿੱਦਾਂ ਸਾਨੂੰ ਨੌਲੇਜ ਹੈਗੀ ਹੈ ਵੀ ਇੱਥੇ ਪਹਿਲਾਂ।
ਅੱਛਾ। ਇਹ ਮਤਲਬ ਜਿਹੜਾ ਰਾਮ ਆਈ, ਚਲੋ ਇੱਥੇ ਗੰਦਗੀ ਬਹੁਤ ਜ਼ਿਆਦਾ ਪਈ ਹੋਈ ਆ।
ਇਹ ਕੈਨ ਸਾਹਿਬ ਸਾਨੂੰ ਨਾ ਬਜ਼ੁਰਗਾਂ ਨੇ ਦੱਸਿਆ ਸੀ ਕਈਆਂ ਨੇ ਵੀ ਕਿਸੇ ਟਾਈਮ ਇੱਥੇ ਰਾਮ ਭਗਵਾਨ ਰੁਕੇ ਸੀਗੇ, ਇੱਥੇ ਰਾਮ ਤਲਾਈ ਹੁੰਦੀ ਸੀਗੀ, ਉਹ ਪਰੇ ਸਰੋਵਰ ਹੁੰਦਾ ਸੀਗਾ ਜੀ।
ਹਾਂ, ਚੱਲੀ ਚਲੋ, ਦਿਖਾਈ ਵੀ ਚੱਲੋ। ਨਹੀਂ ਨਹੀਂ, ਆਹ ਜਿਹੜਾ ਅਸੀਂ ਆ ਕੂੜੇ ਕਰਕਟ ਦਾ ਢੇਰ ਦੇਖ ਪਏ ਆ, ਇੱਥੇ ਹੁੰਦੀ ਸੀ?
ਹਾਂਜੀ ਹਾਂਜੀ, ਆਹ ਆਹ ਦੇਖੋ ਨਾਲੇ ਇਹ ਸਾਰੀ ਜਗ੍ਹਾ ਉਹੀ ਹੈ ਜੀ।
ਚਲੋ ਆ ਜਾਓ ਮਾੜਾ ਜਿਹਾ।
ਜਗ੍ਹਾ।
ਨਹੀਂ, ਇਹ ਜਿਹੜੀ ਜਗ੍ਹਾ ਹੈਗੀ ਇੱਥੇ ਕੀ ਕੀ ਇਤਿਹਾਸ ਹੈਗਾ ਇਹਦਾ?
ਇਤਿਹਾਸ ਇਹ ਹੈ ਜੀ, ਇੱਥੇ ਇੱਕ ਸਾਈਡ 'ਤੇ ਛੋਟਾ ਜਿਹਾ ਮੰਦਰ ਹੁੰਦਾ ਸੀ, ਇੱਥੇ ਸਰੋਵਰ ਹੁੰਦਾ ਸੀਗਾ।
ਹਾਂ, ਨੇ ਮੰਦਰ ਵੀ ਹੁੰਦਾ ਸੀ?
ਹਾਂਜੀ ਹਾਂਜੀ, ਸਰੋਵਰ ਹੁੰਦਾ ਸੀ ਕਹਿੰਦੇ। ਅਸੀਂ ਵੀ ਪਤਾ ਕੀਤਾ ਇਹਦੇ ਬਾਰੇ, ਜੋ ਸਾਨੂੰ ਦੱਸਿਆ ਨਾ ਬਜ਼ੁਰਗਾਂ ਨੇ ਵੀ ਇੱਥੇ ਹੁੰਦਾ ਸੀ।
ਹੂੰ
ਅਸੀਂ ਆਏ ਦੇਖਿਆ, ਬੜਾ ਮਨ ਦੁਖੀ ਹੋਇਆ।
ਹੂੰ
ਅਸੀਂ ਸਿਆਣੇ ਬੰਦੇ ਲੱਭੇ, ਇੱਕ ਔੜ ਦੇ ਪੰਡਤ ਜੀ ਫਗਵਾੜੇ ਵੀ ਰਹਿੰਦੇ ਆ, ਉਹਨਾਂ ਤੋਂ ਪੁੱਛਿਆ।
ਅੱਛਾ। ਹੂੰ
ਉਹ ਕਹਿੰਦੇ ਅਸੀਂ ਤਾਂ ਇੱਥੇ ਖੇਡਦੇ ਵੀ ਰਹੇ ਹਾਂ, ਇੱਥੋਂ ਸਰੋਵਰ ਚੋਂ ਮਿੱਟੀ ਲੈ ਕੇ ਜਾਂਦੇ ਸੀਗੇ, ਸਰੀਰ 'ਤੇ ਮਲਦੇ ਵੀ ਖਾਜ ਖੁਜਲੀ ਨਹੀਂ ਕਦੀ ਹੁੰਦੀ।
ਹੂੰ
ਸਾਡੇ ਸਿਆਣੇ ਵੀ ਕਹਿੰਦੇ ਹੁੰਦੇ।
ਉਹ ਤੇ ਇੱਦਾਂ ਦਾ ਇਤਿਹਾਸ ਪਰਸੂਰਾਮ ਦਾ ਵੀ ਉੱਥੇ ਦਾ ਹੈਗਾ, ਮੈਂ ਲਾਇਆ ਸੀ।
ਹਾਂਜੀ, ਇੱਥੇ ਵੀ ਇੱਦਾਂ ਸੀ।
ਅੱਛਾ, ਪਰ ਇੱਥੋਂ ਮਿੱਟੀ ਕੀ ਚੱਕਣੀ ਹੈ, ਇੱਥੇ ਤਾਂ ਗੰਦਗੀ ਉਹ ਇੱਦਾਂ ਦੀ ਹੈਗੀ, ਬੰਦਾ ਬਿਮਾਰੀ ਲੈ ਕੇ ਜਾਊਗਾ।
ਗੰਦਗੀ ਉਹ ਸਰੋਵਰ ਭਰਤੀ ਪਾਤੀ ਜੀ।
ਹਾਂ,
ਆਹ ਵੀ ਜਗ੍ਹਾ ਉਹਨਾਂ ਦੀ ਹੈ ਜਿਹੜੀ ਅੱਗੇ ਆ ਪਾਰਕ ਬਣਾਈ ਹੈ।
ਨਹੀਂ, ਆਹ ਜਿਹੜੀ ਮਤਲਬ ਅਸੀਂ ਪਾਰਕ ਦੇਖ ਰਹੇ ਹੈਗੇ ਆ, ਇਹ ਜਗ੍ਹਾ ਵੀ ਉਹਨਾਂ 'ਚ ਹੈਗੀ ਆ।
ਹਾਂਜੀ ਹਾਂਜੀ, ਇਹ ਸਾਰੀ, ਹਾਂਜੀ ਹਾਂਜੀ ਹਾਂਜੀ, ਇਹ ਸਾਰੀ ਜਗ੍ਹਾ ਕਾਫੀ ਸੀਗੀ, ਕਈਆਂ ਨੇ ਕਬਜ਼ੇ ਕੁਬਜ਼ੇ ਕਰ ਲਏ।
ਨਹੀਂ ਨਹੀਂ, ਭਗਵਾਨ ਰਾਮਚੰਦਰ ਜਿਹੜੇ ਸੀਗੇ, ਜੋ ਜੇਕਰ ਤੁਸੀਂ ਜੋ ਸੁਣਿਆ ਹੈਗਾ ਆ, ਚੈਨਲ 'ਤੇ ਪੁਸ਼ਟੀ ਨਹੀਂ ਕਰ ਸਕਦਾ, ਪਰ ਜੋ ਤੁਸੀਂ ਸੁਣਿਆ ਹੋਇਆ ਉਹ ਮਤਲਬ ਕਿਸ ਤਰ੍ਹਾਂ ਆਏ ਸੀ ਜਾਂ ਕਿੱਦਾਂ ਸੀ ਜਾਂ ਕਿਹਨਾਂ ਨਾਲ ਆਏ ਸੀ ਜਾਂ ਕੀ ਸੀ, ਜੇ ਸੁਣਿਆ ਤੁਸੀਂ?
ਹਾਂਜੀ ਹਾਂਜੀ, ਜਦੋਂ ਜਿੱਦਾਂ ਹਾਂ ਜਿੱਦਾਂ ਕੈਨ ਸਾਹਿਬ ਸੂਰਜ ਕੁੰਡ ਨਹੀਂ ਬਣਿਆ ਹੋਇਆ ਰਾਹੋਂ,
ਸੂਰਜ ਕੁੰਡ ਹੈਗਾ ਰਾਹੋਂ।
ਹਾਂਜੀ, ਉਦੋਂ ਰਾਮ ਰਾਮ ਭਗਵਾਨ ਜੀ ਇੱਧਰੋਂ ਲੰਘੇ ਸੀ, ਇੱਥੇ ਰੁਕੇ ਵੀ ਸੀ ਰਾਤ।
ਨਹੀਂ, ਮਤਲਬ ਇੱਧਰੋਂ ਲੰਘੇ ਸੀਗੇ।
ਹਾਂ, ਇੱਥੇ ਰੁਕੇ ਵੀ ਸੀ ਰਾਤ ਇੱਥੇ ਪਹਿਲਾਂ।
ਨਹੀਂ, ਉਹ ਇਕੱਲੇ ਸੀ ਜਾਂ ਜੇ ਸੁਣਿਆ ਤਾਂ ਕੋਈ ਨਾਲ ਵੀ ਸੀ ਉਹਨਾਂ ਦੇ ਸੀ?
ਨਹੀਂ, ਅਸੀਂ ਤਾਂ ਇਹ ਸੁਣਿਆ ਰਾਮ ਭਗਵਾਨ ਲੰਘੇ ਸੀ ਇੱਥੋਂ, ਪੱਕੀ ਗੱਲ ਹੈ।
ਅੱਛਾ,
ਉਸ ਵੇਲੇ ਹੀ ਗਏ ਹੋਣੇ ਜਦੋਂ ਦੂਜੇ ਦੇ ਬਨਵਾਸ 'ਤੇ ਗਏ ਸੀ।
ਉਹ ਘੁੰਮਦੇ ਸੀ।
ਹਾਂ, ਪਹਿਲਾਂ ਇੱਥੇ ਲਾਲ ਝੰਡਾ ਵੀ ਲੱਗਾ ਹੁੰਦਾ ਸੀ। ਬਚਪਨ 'ਚ ਦੇਖਿਆ, ਸਾਨੂੰ ਕਈ ਬੰਦਿਆਂ ਨੇ ਕਿਹਾ ਵੀ ਅਸੀਂ ਜਲ ਚੜ੍ਹਾ ਕੇ ਜਾਂਦੇ ਸੀ, ਪਰ ਪਤਾ ਨਹੀਂ ਕਿਉਂ ਲੋਕ ਬੋਲਣ ਤੋਂ ਡਰਦੇ ਆ।
ਅੱਛਾ, ਇੱਥੇ ਫਿਰ ਜੇ ਕੋਈ ਇੱਦਾਂ ਦਾ ਪਤਾ ਲੱਗਾ ਕਿ ਸਿਰਫ ਤੁਰੇ ਹੀ ਜਾਂਦੇ, ਇੱਧਰੋਂ ਤੁਰ ਕੇ ਗਏ ਸੀ ਜਾਂ ਕੋਈ ਰਹੇ ਵੀ ਸੀ? ਉਹ
ਤੁਰ ਕੇ ਗਏ ਸੀ ਤੇ ਰੁਕੇ ਵੀ ਸੀ ਰਾਤ।
ਰੁਕੇ ਵੀ ਸੀਗੇ।
ਹਾਂ, ਹੁਣ ਸਾਡਾ ਸਾਡੀ ਸੋਚ ਤਾਂ ਜਿਹੜਾ ਸਰੋਵਰ ਸੀਗਾ ਅਕਸਰ ਨੂੰ ਉਸ ਵੇਲੇ ਕਿਹੜਾ ਕੋਈ ਸਵਰਸੀ ਵਾਰਸੀ ਜਾਂ ਕਿੱਦਾਂ ਸੀ।
ਅੱਛਾ, ਨਹੀਂ ਦਿਖਾਓ ਤਾਂ ਸਰੋਵਰ, ਚਲੋ ਤਾਂ ਕਿੱਥੇ ਹੈਗਾ ਦਿਖਾਓ।
ਆ ਜਾਓ,
ਚਲੋ ਦਿਖਾਓ ਸਰੋਵਰ ਕਿੱਥੇ ਹੋਇਆ। ਇੱਥੇ ਤਾਂ ਬੜੀ ਮੁਸ਼ਕਲ ਆ ਵੈਸੇ ਆਉਣਾ ਵੀ, ਰਿਸਕ ਆ, ਕੋਈ ਕੀੜਾ ਪਤੰਗਾ ਵੀ ਹੋ ਸਕਦਾ ਆ।
ਬਹੁਤ ਮੁਸ਼ਕਲ ਹੈ।
ਅਸੀਂ ਫਿਰ ਵੀ ਕੋਸ਼ਿਸ਼ ਕਰੀਦੀ ਆ।
ਆਹ
ਅੱਛਾ, ਕੀ
ਆਹ ਸਰੋਵਰ ਹੁੰਦਾ ਸੀ, ਆਹ ਦੇਖੋ ਕੰਧਾਂ ਵੀ ਹੋਈਆਂ ਛੋਟੀਆਂ ਛੋਟੀਆਂ ਹਲੇ ਭਰਤੀ ਭਾਵੇਂ ਪਾਤੀ ਆ।
ਨਹੀਂ, ਇਹ ਸਰੋਵਰ ਕਿਹੜਾ ਕਹਿੰਦੇ ਆ?
ਆਹ ਦੇਖੋ ਜੀ, ਆਹ ਸਰੋਵਰ ਹੁੰਦਾ ਜੀ।
ਵੈਸੇ ਇਹ ਨੀਵੀਂ ਜਗ੍ਹਾ ਆ, ਕੋਈ ਚਿੰਨ੍ਹ ਤੇ ਲੱਗਦੇ ਆ।
ਹਾਂਜੀ ਹਾਂਜੀ, ਆਹ ਦੇਖੋ, ਆਹ ਇੱਟਾਂ ਛੋਟੀਆਂ ਇੱਟਾਂ ਚੋਂ ਨਿਕਲਦੀਆਂ ਜੋ ਪੜਦੇ ਆਪਾਂ।
ਚਲੋ ਮੈਂ ਕੋਸ਼ਿਸ਼ ਕਰਦਾ, ਲੇਕਿਨ ਹੈ ਤੇ ਰਿਸਕ ਹੀ ਹੈਗਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਲਓ।
ਥੱਲੇ ਜਾ ਕੇ ਮੈਂ ਦੇਖਦਾ ਕੀ ਆ। ਬੜਾ ਮੁਸ਼ਕਲ ਹੈਗਾ ਅੰਦਰ ਆਉਣਾ। ਅੱਛਾ,
ਜਦੋਂ ਆਪਾਂ ਇਹਨੂੰ ਪੜਦੇ ਆ ਨਾ ਕਹਿਣ ਸਾਹਿਬ, ਵਿੱਚੋਂ ਛੋਟੀਆਂ ਇੱਟਾਂ ਵੀ ਨਿਕਲਦੀਆਂ ਬਣੀਆਂ, ਸਟੈਪ ਬਣੇ ਨਿਕਲਦੇ।
ਹਾਂ,
ਇੱਥੇ ਬੱਚੇ ਪਹਿਲਾਂ ਖੇਡਦੇ ਰਹੇ ਜਿਹੜੇ ਸਾਨੂੰ ਦੱਸਦੇ, ਹੁਣ ਤਾਂ ਚਲੋ ਸਿਆਣੇ ਹੋ ਗਏ ਉਹ ਵੀ।
ਅੱਛਾ, ਲੱਗਦਾ ਤਾਂ ਵੈਸੇ ਸਰੋਵਰ ਹੀ ਆ, ਕਾ ਡੂੰਘਾ ਹੈਗਾ ਆ।
ਹਾਂਜੀ ਹਾਂਜੀ
ਮਤਲਬ ਜਿਸ ਹਿਸਾਬ ਨਾਲ ਉਹ ਉੱਚੀ ਜਗ੍ਹਾ ਹੈਗੀ ਆ ਅਤੇ ਆਹ ਨੀਵੀਂ ਜਗ੍ਹਾ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਇੱਥੇ ਸਰੋਵਰ ਹੁੰਦਾ ਸੀਗਾ ਜੀ।
ਹਾਂ
ਇੱਥੇ ਇੱਕ ਦਿਨ ਮੀਂਹ ਪੈਂਦੇ ਦੇ ਵਿੱਚ ਹੀ ਛੋਟੀਆਂ ਛੋਟੀਆਂ ਇੱਟਾਂ ਕੱਢੀਆਂ ਵੀ ਆ, ਹੁਣ ਤਾਂ ਝਾੜ ਝਿੰਡਾ ਫੇਰ ਹੋ ਗਿਆ।
ਹਾਂ,
ਇੱਥੇ ਪਹਿਲਾਂ ਸਰੋਵਰ ਹੁੰਦਾ ਸੀ, ਉਹ ਖੂੰਜੇ ਦੇ ਵਿੱਚ ਮੰਦਰ ਹੁੰਦਾ ਸੀ।
ਅੱਛਾ।
ਚਲੋ ਕਿਸੇ ਨੇ ਦੇਖਭਾਲ ਨਹੀਂ ਕੀਤੀ, ਜਿੱਦਾਂ ਕਿ ਇਹਨੂੰ ਸੰਭਾਲ ਹੋਈ, ਕਬਜ਼ਾ ਕਰਕੇ ਬਹਿ ਗਏ ਬਣਾ ਕੇ। ਪਰ ਅਸੀਂ ਕਹਿੰਦੇ ਜਿਹੜੀ ਹੈਗੀ ਉਹਦਾ ਤਾਂ ਕੁਛ ਬਣੇ।
ਪਰ ਦੇਖੋ, ਤੁਸੀਂ ਜਿਸ ਤਰ੍ਹਾਂ ਤੁਹਾਡੇ ਮੁਤਾਬਕ ਕਹਿ ਰਹੇ ਆ ਕਿ ਭਗਵਾਨ ਰਾਮਚੰਦਰ ਜੀ ਇੱਥੇ ਰਹੇ ਵੀ, ਆਏ ਵੀ ਹੈਗੇ ਆ, ਤਾਂ ਮੰਦਰ ਵੀ ਸੀ ਤੁਸੀਂ, ਪਰ ਕੋਈ ਮੰਦਰ ਦੀ ਕੋਈ ਨਿਸ਼ਾਨੀ ਤਾਂ ਦਿਸ ਨਹੀਂ ਰਹੀ।
ਹਾਂਜੀ ਹਾਂਜੀ। ਸਿਆਣੇ ਬੰਦਿਆਂ ਨੇ ਜ਼ਰੂਰ ਸਾਨੂੰ ਦੱਸਿਆ ਕਿ ਸਾਡੇ ਇੱਥੇ ਹੁੰਦੇ ਸੀਗੇ ਲੰਬੜਦਾਰ ਜੀ, ਉਹ ਸਾਡੇ ਨਾਲ ਆਏ ਵੀ, ਪਟਵਾਰੀਆਂ ਨਾਲ ਇੱਥੇ ਦੇਖ ਕੇ ਵੀ ਗਏ ਸੀ।
ਹੂੰ
ਉਹਨਾਂ ਨੂੰ ਕਿਹਾ ਵੀ ਦੇਖੋ ਕਿਹਦੇ ਨਾਂ 'ਤੇ ਕਿਹਦੀ, ਉਹ ਕਹਿੰਦੇ ਮੈਂ ਆਪਣੀ ਅੱਖੀਂ ਦੇਖਿਆ ਇੱਥੇ ਮੰਦਰ ਹੁੰਦਾ ਸੀ, ਛੋਟਾ ਗੇਟ ਹੁੰਦਾ ਸੀ, ਪੰਡਤ ਹੁੰਦਾ ਸੀਗਾ ਇੱਥੇ, ਪਰ ਕਿਸੇ ਨੇ ਕੇਅਰ ਨਹੀਂ ਕੀਤੀ।
ਹੂੰ ਹੂੰ ਅੱਛਾ।
ਜਿੱਦਾਂ ਦੀ ਕਿਸੇ ਸੋਚ ਆ, ਅਗਲੇ ਨੇ ਚੱਕ ਕੇ ਇੱਥੇ ਕੂੜਾਦਾਨ ਬਣਾਤਾ।
ਨਹੀਂ, ਮੈਂ ਪੌਣੇ ਘੰਟੇ ਤੋਂ ਖੜ੍ਹਾ ਸੀਗਾ। ਚਲੋ ਤੁਹਾਨੂੰ ਕਿਸੇ ਨੇ ਦੱਸ ਦਿੱਤਾ ਕਿ ਮੈਂ ਇੱਧਰ ਆਇਆ ਹਾਂ, ਕਿਉਂ ਅਸੀਂ ਜਿੱਥੇ ਪੈਰ ਪਾਈਦਾ ਕੋਈ ਨਾ ਕੋਈ ਸਾਡੇ ਕੋਲ ਉੱਥੇ ਦਾ ਨੁਮਾਇੰਦਾ ਹੀ ਪਹੁੰਚ ਜਾਂਦਾ।
ਹਾਂਜੀ ਹਾਂਜੀ।
ਅਤੇ ਇਹਦਾ ਤੁਸੀਂ ਪਿੱਛੇ ਜੇ ਤੁਹਾਡੀਆਂ ਵੀਡੀਓ ਵੀ ਇਹਦੇ ਬਾਰੇ 'ਚ ਕੀਤੀਆਂ ਸੀ ਤੁਸੀਂ।
ਬਸ ਦੇਖੋ ਤੁਸੀਂ ਇੱਥੇ। ਹਾਂਜੀ ਬਿਲਕੁਲ ਬਿਲਕੁਲ। ਅਸੀਂ ਤਾਂ ਦੇਖੋ ਜੀ ਪ੍ਰਸ਼ਾਸਨ ਨੂੰ ਵੀ, ਪੰਚਾਇਤ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਇੱਥੋਂ ਕੂੜਾ ਚੁਕਾਓ। ਹੁਣ ਜਿਹੜੀ ਨਵੀਂ ਪੰਚਾਇਤ ਆਈ ਹੈ ਉਹਨਾਂ ਕੋਲ ਵੀ ਰਿਕੁਐਸਟ ਕੀਤੀ ਹੈ।
ਨਹੀਂ, ਇਹ ਡੰਪ ਕਿਹਨਾਂ ਨੇ ਬਣਾ ਦਿੱਤਾ ਸੀ?
ਇਹ ਡੰਪ ਜਿਹੜੀ ਪਹਿਲੀ ਪੰਚਾਇਤ ਸੀਗੀ,
ਅੱਛਾ, ਉਹ ਨਹੀਂ ਦੇਖਿਆ ਵੀ ਸ਼ਾਮਲਾਟ ਟੈਪ ਜਗ੍ਹਾ ਹੈਗੀ ਆ।
ਹਾਂ, ਇਹ ਜਗ੍ਹਾ ਕਿਤੇ ਨਹੀਂ ਬੋਲੀ ਜੀ। ਅਸੀਂ ਤਾਂ ਨਵੇਂ ਸ਼ਹਿਰ ਵੀ ਸਾਰਾ ਲੱਭਿਆ, ਪਟਵਾਰੀਆਂ ਕੋਲ ਵੀ ਗਏ, ਹਰੇਕ ਕੋਲ ਗਿਆ, ਕਿਤੇ ਵੀ ਨਹੀਂ ਬੋਲਦੀ ਜੀ,
ਨਹੀਂ, ਕਿਸੇ ਨਕਸ਼ੇ ਵਿੱਚ ਵੀ ਨਹੀਂ ਇਹ ਬੋਲਿਆ। ਨਹੀਂ, ਕਾਹਦੀ ਨਹੀਂ ਬੋਲਦੀ? ਪੰਚਾਇਤ ਦੀ ਨਹੀਂ ਬੋਲਦੀ ਜਾਂ ਕੋਈ ਕਿਸੇ ਦੀ ਵੀ ਨਹੀਂ?
ਕਿਸੇ ਕਿਸੇ ਦੀ ਵੀ ਨਹੀਂ। ਦੇਖੋ ਪਹਿਲੀ ਜਗ੍ਹਾ ਹੈ ਜਿਹੜੀ ਕਿਤੇ ਬੋਲੀ ਹੀ ਨਹੀਂ।
ਅਤੇ ਫਿਰ ਇਹ ਇਹ ਦਾਅਵਾ ਕਿਸ ਤਰ੍ਹਾਂ ਕੀਤਾ ਜਾ ਸਕਦਾ ਆ ਕਿ ਇਹ ਭਗਵਾਨ ਰਾਮਚੰਦਰ ਦੀ ਆ?
ਪਟਵਾਰੀ ਸਾਹਿਬ ਵੀ ਇੱਥੇ ਆਏ। ਤੁਸੀਂ ਇਹ ਦੱਸੋ, ਪਿੰਡ ਦੇ ਵਿੱਚ ਕੋਈ ਜਗ੍ਹਾ ਕਿਸੇ ਨਾਲ ਬੋਲਦੀ ਨਹੀਂ, ਤੁਸੀਂ ਇਹਨੂੰ ਕੀ ਕਹੋਗੇ? ਇਹ ਵਜ੍ਹਾ ਕੀ ਆ? ਜੋ ਕਿਸੇ ਨੇ ਰਲ ਮਿਲ ਕੇ ਕੀਤਾ, ਜਿਹਨੂੰ ਜਿੰਨੀ ਜਗ੍ਹਾ ਸੂਟ ਆਈ ਸਾਂਭ ਲਈ, ਕਿਸੇ ਨੂੰ ਪਲਾਟਾਂ ਨੂੰ ਵੇਚਤੀ ਆ ਜਿਹੜੀ ਪਈ ਬਸ।
ਨਹੀਂ, ਤੁਸੀਂ ਵੀ ਦੇਖੋ, ਖੈਰ ਕੋਈ ਕਿਸੇ 'ਤੇ ਨਿੱਜੀ ਅਟੈਕ ਨਹੀਂ ਕਰਨਾ, ਤੁਸੀਂ ਨਸ਼ੇ ਦੇ ਖਿਲਾਫ ਤਾਂ ਬਹੁਤ ਕੁਛ ਕੀਤਾ ਹੈਗਾ ਆ, ਕਰਦੇ ਹੈਗੇ ਆ।
ਨਹੀਂ ਨਹੀਂ ਨਹੀਂ, ਮੈਂ ਨਾਂ ਹੀ ਨਹੀਂ ਲੈਂਦਾ ਜੀ। ਹਾਂਜੀ ਹਾਂਜੀ ਹਾਂਜੀ।
ਅਤੇ ਜਗ੍ਹਾ ਦੇ ਬਾਰੇ ਤੁਸੀਂ ਫਿਲਹਾਲ ਇੰਨਾ ਦੇਰ ਵੀਡੀਓ ਪਾਈ ਨੂੰ ਵੀ ਹੋ ਗਏ, ਤੁਸੀਂ ਕੁਛ ਵੀ ਨਹੀਂ ਕੀਤਾ।
ਕਹਿਣ ਸਾਹਿਬ ਪਤਾ ਕੀ ਆ, ਇਹ ਹੈਗਾ ਧਾਰਮਿਕ ਮੁੱਦਾ। ਮੈਂ ਤੁਹਾਨੂੰ ਸੱਚਾਈ ਇੱਕ ਦੱਸਣ ਲੱਗਾ, ਮੇਰਾ ਧਿਆਨ ਜ਼ਿਆਦਾ ਹੈਗਾ ਨਸ਼ੇ ਦੇ ਮੁੱਦੇ ਵੱਲ।
ਹੂੰ ਹੂੰ ਹੂੰ
ਹੁਣ ਜਦੋਂ ਮੈਨੂੰ ਤੁਹਾਡਾ ਪਤਾ ਲੱਗਾ ਤਾਂ ਹੀ ਮੈਂ ਆਇਆ।
ਨਹੀਂ, ਕਿਸੇ ਚੀਜ਼ ਨੂੰ ਤੁਸੀਂ ਧਾਰ ਦੇਖੋ, ਧਾਰਮਿਕ ਜਿਹੜੀ ਆਸਥਾ ਆ, ਉਹਨਾਂ ਨਾਲ ਜਦੋਂ ਅਸੀਂ ਜੋੜਦੇ ਹਾਂ ਤਾਂ ਕੁਰੀਤੀਆਂ ਤਾਂ ਤਦੇ ਦੂਰ ਹੁੰਦੀਆਂ ਨਾ।
ਕੁਰੀਤੀਆਂ ਇੱਦਾਂ ਕਹਿਣ ਸਾਹਿਬ, ਕਈਆਂ ਨੂੰ ਤਾਂ ਇਹ ਡਰ ਪਿਆ ਜਿਹਨਾਂ ਨੇ ਕਬਜ਼ੇ ਕੀਤੇ ਆ ਵੀ ਸਾਡਾ ਨਾ ਰੌਲਾ ਪੈ ਜਾਵੇ, ਪਰ ਸਾਡੀ ਕੋਈ ਦੁਸ਼ਮਣੀ ਥੋੜ੍ਹੀ ਕਿਸੇ ਨਾਲ।
ਹੂੰ। ਨਹੀਂ, ਕੋਈ ਉਪਰਾਲਾ ਕਰ ਰਹੇ ਹੋ ਤੁਸੀਂ ਜਾ ਕੇ?
ਹਾਂਜੀ, ਬਿਲਕੁਲ ਕਰ ਰਹੇ ਹਾਂ। ਪੰਚਾਇਤ ਨਵੀਂ ਨੂੰ ਕਿਹਾ ਹੋਇਆ, ਆਪਣੇ ਸਰਪੰਚ ਸਾਹਿਬ ਨੂੰ ਕਿਹਾ ਹੋਇਆ ਸੀ, ਉਹ ਕਹਿੰਦੇ ਸਾਨੂੰ ਡੰਪ ਬਣਾ ਲੈਣ ਦਿਓ।
ਹੂੰ।
ਸਾਰਾ ਮੁਹੱਲਾ ਵੀ ਨਾਲ ਸਹਿਮਤ ਹੈ, ਇੱਦਾਂ ਦੀ ਗੱਲ ਨਹੀਂ। ਉਹ ਕਹਿੰਦੇ ਸਾਨੂੰ ਕੂੜਾ ਸਿੱਟਣ ਦਿਓ।
ਨਹੀਂ, ਇਹਨੂੰ ਡੰਪ ਬਣਾ ਲੈਣ ਦਿਓ ਜਾਂ ਹੋਰ ਕਿਤੇ?
ਨਹੀਂ ਨਹੀਂ, ਕਿਤੇ ਹੋਰ ਪੰਚਾਇਤ ਦਾ ਡੰਪ ਕਿਤੇ ਹੋਰ ਬਣਾ ਲੈਣ ਦਿਓ, ਕੂੜਾ ਚੱਕ ਦਾਂਗੇ, ਫਿਰ ਇੱਥੇ ਪਾਰਕ ਬਣੂ ਰਾਮ ਭਗਵਾਨ ਦੇ ਨਾਂ 'ਤੇ ਜ਼ਰੂਰ ਬਣੂਗੀ।
ਹਾਂ। ਹਾਂ। ਪਰ ਉਹਦੇ ਲਈ ਇੱਕ ਗੱਲ ਹੋਰ ਵੀ ਹੈਗੀ ਆ, ਕੋਈ ਐਸੇ ਸ਼ਖਸ ਵੀ ਤਾਂ ਸਾਹਮਣੇ ਆਉਣੇ ਚਾਹੀਦੇ ਆ ਕਿ ਜੋ ਉਸ ਸਮੇਂ ਦੇ ਚਾਹੇ ਬਹੁਤ ਬਜ਼ੁਰਗ ਹੋ ਗਏ ਹੋਣਗੇ ਜਾਂ ਉਹਨਾਂ ਦੇ ਬੱਚੇ ਹੋਣਗੇ, ਕੁਛ ਨਾ ਕੁਛ ਦੱਸਣਾ ਵੀ ਤਾਂ ਪਏਗਾ ਨਾ।
ਦੱਸਦੇ ਆ ਜੀ, ਕੈਮਰੇ ਸਾਹਮਣੇ ਨਹੀਂ ਦੱਸਣਾ, ਪਤਾ ਨਹੀਂ ਕਿਉਂ ਡਰਦੇ, ਮੈਨੂੰ ਸਮਝ ਨਹੀਂ ਆਉਂਦੀ।
ਹਾਂ।
ਦੱਸਦੇ ਵੀ ਸਾਡੇ ਨਾਲ ਸਹਿਮਤ ਵੀ ਆ, ਈਵਨ ਕਿ ਵੀ ਇੱਥੇ ਤੱਕ ਵੀ ਬੰਦੇ ਹੈਗੇ, ਤੁਸੀਂ ਸ਼ੁਰੂ ਕਰੋ, ਅਸੀਂ ਮੂਹਰੇ ਹੋਵਾਂਗੇ, ਅਸੀਂ ਸਾਥ ਦਿਆਂਗੇ, ਜੋ ਚਾਹੀਦਾ ਅਸੀਂ ਦਿਆਂਗੇ।
ਹੂੰ। ਹੂੰ।
ਮੈਨੂੰ ਇੱਥੇ ਤੱਕ ਵੀ ਕਹਿੰਦੇ, ਬਾਹਰੋਂ ਵੀ ਫੋਨ ਆਉਂਦੇ ਆ।
ਫਿਰ ਸ਼ੁਰੂ ਕਰਦੇ ਨਹੀਂ ਤੁਸੀਂ?
ਮੈਂ ਸ਼ੁਰੂ ਆ ਡੰਪ ਚੱਕੋ ਜੀ ਬਈ, ਪਤਾ ਕੀ ਆ, ਪਿੰਡ ਸਾਡਾ, ਆਪਾਂ ਆਪਣੇ ਪਿੰਡ ਨੂੰ।
ਹਾਂ। ਨਹੀਂ, ਦੇਖੋ, ਮੇਰੇ ਕਹਿਣ ਦਾ ਮਤਲਬ ਆ ਕਿ ਜਿੱਥੇ ਜਿੱਥੇ ਵੀ ਕਿਸੇ ਰਿਸ਼ੀ ਮੁਨੀ ਦੇ ਜਾਂ ਭਗਵਾਨ ਦੇ ਜਾਂ ਗੁਰੂਆਂ ਪੀਰਾਂ ਦੇ ਚਰਨ ਪਏ ਹੈਗੇ ਆ, ਚਰਨ ਛੋਹ ਪ੍ਰਾਪਤ ਉਹ ਇਤਿਹਾਸਕ ਸਥਾਨ ਬਣ ਜਾਂਦਾ ਹੈਗਾ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ ਜੇ ਅਸੀਂ ਉਹ ਇਤਿਹਾਸਕ ਨੂੰ ਹੀ ਗਵਾ ਬੈਠਦੇ ਹੈਗੇ ਹਾਂ ਤਾਂ ਕਿਸੇ ਨੂੰ ਕੀ ਪਤਾ ਲੱਗਦਾ ਆ।
ਨਹੀਂ ਕਹਿਣ ਸਾਹਿਬ, ਗਵਾ ਗਵਾਨ ਨਹੀਂ ਦਿੰਦੇ ਹੁਣ।
ਅਤੇ ਹੁਣ ਤੱਕ ਤਾਂ ਗੁੰਮ ਗੁੰਮ ਹੋਇਆ ਹੈ ਨਾ।
ਸਾ ਸਾਨੂੰ ਪਤਾ ਲੇਟ ਲੱਗਾ, ਜਦੋਂ ਸਾਨੂੰ ਸਾਲ ਪਹਿਲਾਂ ਪਤਾ ਲੱਗਾ ਸੀ, ਉਦੋਂ ਦਾ ਪਾਇਆ। ਦੇਖੋ ਆ ਡੰਪ ਸੀਗਾ, ਮੈਂ ਕਹਿੰਦਾ ਫੋਟੋਆਂ ਨਹੀਂ ਪਾਈਆਂ ਲੋਕਾਂ ਨੇ, ਵਿੱਚ ਹਰੇਕ ਭਗਵਾਨ ਦੀ ਫੋਟੋ ਸਿੱਟੀ ਹੋਈ ਸੀ, ਹਰੇਕ ਭਗਵਾਨ ਦੀ।
ਨਹੀਂ, ਹਾਂ, ਮੈਨੂੰ ਤੁਹਾਡੀ ਇਸ ਗੱਲ ਤੋਂ ਯਾਦ ਆਇਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਬੇਅਦਬੀ ਕਰਦੇ ਆ ਤਸਵੀਰਾਂ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹ ਜਿਹੜੀਆਂ ਇੱਦਾਂ ਕੂੜਿਆਂ ਦੇ ਵਿੱਚ ਸਿੱਟਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਹਾਂਜੀ ਹਾਂਜੀ, ਹਰ ਇੱਕ ਧਰਮ ਦੀਆਂ ਸੀ, ਹਰ ਇੱਕ ਧਰਮ ਦੀਆਂ। ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ, ਸ਼ਰਮ ਆਉਣੀ ਚਾਹੀਦੀ ਆ। ਜੇ ਬਾਈ ਜਵੇ ਤੁਹਾਡਾ ਕਿਸੇ ਭਗਵਾਨ ਤੋਂ ਵਿਸ਼ਵਾਸ ਉੱਠ ਗਿਆ, ਮੰਨ ਲਓ ਇਨਸਾਨ ਆ, ਗਲਤੀਆਂ ਦਾ ਪੁਤਲਾ ਆ, ਮੰਨ ਲਓ ਉੱਠ ਗਿਆ, ਉਹਨੂੰ ਕੂੜੇਦਾਨ 'ਚ ਕਿਉਂ ਸੁੱਟਦੇ ਆ?
ਹੂੰ।
ਨਹੀਂ ਸੰਭਾਲ ਹੁੰਦਾ, ਨਹੀਂ ਸੰਭਾਲ ਹੁੰਦਾ, ਸੰਸਕਾਰ ਕਰੋ, ਉਹਨਾਂ ਦੀ ਰਾਖ ਜਲ ਪ੍ਰਵਾਹ ਕਰ ਦਿਓ।
ਜਲ ਪ੍ਰਵਾਹ ਕਰ ਦਿਉ।
ਅਸੀਂ ਕੀਤੀ ਆ, ਅਸੀਂ ਹੁਣ ਵੀ ਕਰਦੇ ਜੇ ਕਿਸੇ ਸਾਨੂੰ ਦਿਖਦਾ ਆ।
ਤੁਸੀਂ ਜਾਂ ਕੀਤਾ ਵੀ ਸੀਗਾ। ਹੂੰ।
ਥੋੜ੍ਹੇ ਦਿਨਾਂ ਦੀ ਗੱਲ ਆ, ਗਲੀ 'ਚ ਦੇਖੀ ਅਸੀਂ।
ਅੱਛਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਦੇਖੋ, ਧਾਰਮਿਕ ਮੁੱਦਾ ਹੈਗਾ। ਮੈਂ ਦੇਖਿਆ ਕੋਈ ਸਾਡੀ ਗਰਚਾ ਮੰਡੀ ਪਹਿਲਾਂ ਲੈ ਲੈ ਲਓ ਸਬੂਤ ਦੇ ਤੌਰ 'ਤੇ, ਉਹ ਜਦੋਂ ਉਹ ਆਉਂਦੇ ਆ ਤਾਂ ਉੱਥੇ ਮੂਰਤੀ ਰੱਖ ਲੈਂਦੇ ਆ, ਉਹ ਪਈ ਰਹਿੰਦੀ ਆ, ਆਪ ਚਲੇ ਜਾਂਦੇ ਆ।
ਹਾਂਜੀ ਹਾਂਜੀ,
ਇਹੋ ਜਿਹੀਆਂ ਸਾਡੇ ਔੜ ਇਲਾਕੇ ਵਿੱਚ ਬਹੁਤ ਥਾਵਾਂ ਹੈਗੀਆਂ ਜਿੱਥੇ ਮੂਰਤੀਆਂ ਰੱਖੀਆਂ ਹੋਈਆਂ, ਕੁੱਤੇ ਟੱਟੀ ਫਿਰਦੇ ਪਏ ਆ।
ਬਿਲਕੁਲ ਜੀ ਬਿਲਕੁਲ। ਮੈਂ ਦੇਖੀ ਤੁਹਾਡੀ ਵੀਡੀਓ,
ਜੇ ਦੇਖੀ ਸੀ ਤਾਂ ਉਹਦੇ ਬਾਰੇ ਵੀ ਤਾਂ ਕੁਛ ਕਰਨਾ ਚਾਹੀਦਾ।
ਦੇਖੀ ਦੇਖੀ ਮੈਂ ਤੁਹਾਡੀ ਵੀਡੀਓ ਦੇਖੀ।
ਇਹ ਕੀ ਬੇਅਦਬੀ ਨਹੀਂ ਹੋ ਰਹੀ?
ਦੇਖੋ ਕੈਨ ਸਾਹਿਬ, ਇਹ ਇਨਸਾਨ ਦੀ ਫਿਤਰਤ ਆ ਬਹੁਤੀ ਵਾਰੀ।
ਹੂੰ।
ਜਿਹੜੇ ਆਪਣੇ ਧਾਰਮਿਕ ਆਗੂ ਬਣੇ ਹੋਏ ਆ, ਉਹ ਵੀ ਦੇਖਦੇ ਆ ਵੀ ਕੋਈ ਸਾਡਾ ਵਾਕਫ ਹੈ, ਚਲੋ ਛੱਡੋ।
ਹੂੰ। ਨਹੀਂ ਨਹੀਂ, ਜਦੋਂ ਦੇਖੋ ਮੂਰਤੀਆਂ ਸੜਕਾਂ ਦੇ ਉੱਪਰ ਪਈਆਂ ਔਰ ਉਹ ਤਾਂ ਆਪ ਚਲੇ ਜਾਂਦੇ ਆ, ਤਾਂ ਉਹਦਾ ਵੀ ਤਾਂ ਕਿਸੇ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਮੈਂ ਤੁਹਾਨੂੰ ਦੱਸਣ ਲੱਗਾ, ਕਿਸੇ ਨੂੰ ਵੀ ਉਹਨਾਂ ਨੂੰ ਸੰਭਾਲਣੀਆਂ ਚਾਹੀਦੀਆਂ ਪਹਿਲਾਂ ਜਿਹੜੇ ਰੱਖਦੇ ਆ।
ਬਿਲਕੁਲ।
ਕੈਨ ਸਾਹਿਬ ਜਿਹੜੇ ਰੱਖਦੇ ਆ ਉਹਨਾਂ ਨੂੰ ਸੰਭਾਲ ਕਰਨੀ ਚਾਹੀਦੀ ਆ।
ਚਲੋ ਇਹ ਹੋਰ ਵੀ ਭਾਈ ਸਾਹਿਬ ਆ ਗਏ ਹੈਗੇ ਆ, ਗੱਲਬਾਤ ਅਸੀਂ ਇਹਨਾਂ ਨਾਲ ਵੀ
ਹਾਂਜੀ ਹਾਂਜੀ,
ਹਾਂਜੀ, ਦੱਸੋ ਕਿਆ
ਕਰਾਂਗੇ ਕੀ ਹੈਗਾ। ਤੁਹਾਡਾ ਕੀ ਨਾਮ ਕੀ ਆ?
ਮਾਰ ਲਿਓ ਭਾਵੇਂ,
ਮੇਰਾ ਨਾਂ ਸਤਪਾਲ ਜੀ, ਸਨ ਆਫ ਸ੍ਰੀ ਭਗਵਾਨ ਦਾਸ, ਪਿੰਡ ਔੜ, ਮਹੱਲਾ ਮੇਰਾ ਇਹੀ ਹੈ, ਇੱਥੇ ਢੇਰ ਸਿੱਟਦੇ ਆ, ਇੱਥੇ ਜੰਮੇ ਪਲੇ ਆ ਅਸੀਂ।
ਇਹ ਇਹ ਅੱਛਾ, ਕੀ ਹਾਂਜੀ, ਕੀ ਕਹਿਣਾ ਚਾਹੁੰਦੇ ਆ ਇੱਥੇ? ਇਹ ਹਾਂ ਹਾਂ,
ਮੇਰੀ ਸਤਾਹਠ ਸਾਲ ਦੀ ਉਮਰ ਹੋ ਗਈ ਆ।
ਠੀਕ ਆ।
ਇਹ ਢੇਰ ਇੱਥੇ ਉਦੋਂ ਦੇ ਅਸੀਂ ਜਦੋਂ ਦੇ ਜੰਮੇ ਸਾਂ, ਅਸੀਂ ਹੋਸ਼ ਸੰਭਾਲੀ ਇੱਥੇ ਸੁੱਟਦੇ ਆ।
ਇੱਥੇ ਸਿੱਟਦੇ ਆ।
ਹਾਂਜੀ, ਅਸੀਂ ਨਹੀਂ ਇੱਥੇ ਦੇਖਿਆ ਕਿਆ ਹੈ ਕਿਆ ਨਹੀਂ ਹੋਰ।
ਮਤਲਬ ਤੁਹਾਨੂੰ ਉ- ਕੀ
ਕੀ ਕਈ ਲੋਕ ਹੋਰ ਆ ਕੇ ਕਹਿੰਦੇ ਸਾਡਾ ਇਹ ਆ ਉਹ, ਇੱਥੇ ਕੱਖ ਨਹੀਂ ਹੈ ਕਿਸੇ ਦਾ।
ਜਿੱਦਾਂ ਰਾਮ ਤਲਾਈ ਬਾਰੇ ਕਹਿ ਰਹੇ ਆ।
ਜੋ ਵੀ ਕਹਿੰਦੇ ਆ, ਇੱਥੇ ਕੱਖ ਨਹੀਂ ਹੈ ਕਿਸੇ ਦਾ।
ਪਤਾ ਹੀ ਨਹੀਂ।
ਇੱਥੇ ਜੰਮ ਕੇ ਏਦਾਂ ਜੰਮ ਕੇ ਜੇ ਗੱਭਰੂ ਹੋ ਗਏ ਆ, ਜੰਮ ਕੇ
ਅਸੀਂ ਨਹੀਂ ਦੇਖ ਅਸੀਂ ਨਹੀਂ ਦੇਖਿਆ ਕੁਝ ਵੀ, ਠੀਕ ਨਹੀਂ,
ਹਾਂ, ਜੰਮ ਕੇ
ਗੱਭਰੂ ਹੋ ਗਏ, ਅਸੀਂ ਕੁੱਖ ਵੀ ਦੇਖਿਆ।
ਇੱਥੇ ਸੁੱਟਦੇ ਆ।
ਵੱਡੇ ਹੋ ਗਏ ਆ।
ਨਹੀਂ, ਅਸੀਂ ਤਾਂ ਆਪ ਕਹਿੰਦੇ ਆ।
ਜਿਹੜਾ ਕੋਈ ਆਊਗਾ ਫਿਰ ਦੇਖ ਲਾਂਗੇ।
ਅਸੀਂ ਐਂਦੀ ਤੋਂ ਹਾਂ।
ਸੋ ਕਹਿਣ ਦਾ ਮਤਲਬ ਹੈਗਾ ਦੋ ਇਹ ਮਤਲਬ ਮੈਂ ਕਿਸੇ ਨੂੰ ਵੀ ਸਪੈਸ਼ਲ ਨਹੀਂ ਬੁਲਾਇਆ, ਤੁਹਾਨੂੰ ਮੈਂ ਦੱਸਿਆ ਕਿ ਇਹ ਵੀ ਮੌਕੇ ਤੇ ਪਹੁੰਚਿਆ।
ਨਹੀਂ, ਇਹ ਨਾ ਤੁਸੀਂ ਨਹੀਂ ਬੁਲਾਇਆ, ਇਹ ਬੁਲਾ ਕੇ ਲਿਆਏ ਹੁਣ ਤੁਹਾਨੂੰ।
ਉਹ ਨਹੀਂ
ਇਹ
ਨਾ ਨਾ,
ਜੀ, ਇਹਨਾਂ ਇਹਨਾਂ ਦਾ ਇਹਨਾਂ ਦਾ ਪੱਖ ਹੈਗਾ,
ਬੁਲਾ ਕੇ ਲਿਆਏ ਆ, ਇਹ ਬੁਲਾ ਕੇ ਲਿਆਏ ਕਰਕੇ
ਮੈਂ ਤਾਂ ਬਾਅਦ ਚ ਆਇਆ, ਨਹੀਂ ਮੈਂ ਤਾਂ ਬਾਅਦ ਚ ਆਇਆ।
ਇੱਕ ਮਿੰਟ ਜੀ, ਇਹਨਾਂ ਦਾ ਪੱਖ ਹੈਗਾ
ਇਹ ਤਾਂ ਹੀ ਆਏ ਆ।
ਹੂੰ
ਵੀ ਮਤਲਬ ਆ ਕੋਈ ਇੱਥੇ ਰਾਮ ਤਲਾਈ ਦਾ ਸੀ, ਔਰ ਤੁਹਾਡਾ ਪੱਖ ਸੀਗਾ ਕਿ ਅਸੀਂ ਜਦ ਦੇ ਢੇਰ ਦੇਖੇ ਹੈਗੇ ਆ।
ਹੂੰ ਹਾਂਜੀ,
ਪਰ ਇਹਦਾ ਨਿਰਣੇ ਤਦ ਹੀ ਹੋ ਸਕਦਾ ਆ ਜੇਕਰ ਇਹਦਾ ਕੋਈ ਇਤਿਹਾਸ ਦੇ ਪੁਖਤਾ ਸਬੂਤ ਹੋਣਗੇ, ਪੁਖਤਾ ਇਹਦੇ ਬਾਰੇ ਸਬੂਤ ਦਿੱਤੇ ਜਾਣਗੇ ਕਿ ਹਾਂ ਵਾਕਿਆ ਹੀ ਇੱਥੇ ਕੋਈ ਰਾਮ ਤਲਾਈ ਸੀ ਜਾਂ ਕਿ ਢੇਰ ਸੀਗੇ।
ਹੂੰ ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਜਦੋਂ ਸਬੂਤਾਂ ਸਮੇਤ ਇੱਕ ਦੂਜੇ ਦੇ ਸਾਹਮਣੇ ਪੇਸ਼ ਕੀਤਾ ਜਾਏਗਾ ਤਾਂ ਹੀ
ਜੇ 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 ਕੋਈ ਸਬੂਤ ਜੇ ਕੋਈ ਸਬੂਤ ਸੀਗੇ ਆ, ਸਰਕਾਰ ਨੇ ਪੈਸਾ ਲਾਇਆ, ਉਹ ਉਹਨੇ ਬਿਨਾਂ ਕਾਗਜ਼ ਦੇਖੇ ਤੋਂ ਲਾਤਾ। ਜੇ ਇਹ ਬਿਨਾਂ ਕਾਗਜ਼ ਦੇਖੇ ਤੋਂ ਲਾਇਆ ਜਾਂ ਕੁਛ ਹੈ ਤਾਂ ਉਹਨਾਂ ਤੋਂ ਰਿਕਵਰੀ ਕੀਤੀ ਜਾਵੇ
ਇਹ ਇਹੀ ਗੱਲ ਅਸੀਂ ਕਹਿ ਰਹੇ ਹਾਂ ਨਾ। ਹਾਂ ਬਿਲਕੁਲ
ਅਸੀਂ ਤਾਂ ਆਪਾਂ ਵੀ ਇਹੀ
ਪੰਚਾਇਤ ਤੋਂ,
ਬਿਲਕੁਲ ਬਿਲਕੁਲ
ਗੱਲ ਕਰਦੇ ਹਾਂ।
ਠੀਕ ਹੈ ਨਾ, ਸਰਕਾਰ ਤੋਂ ਸਾਰੇ ਤੋਂ ਰਿਕਵਰੀ ਕੀਤੀ ਜਾਵੇ।
ਬਿਲਕੁਲ ਬਿਲਕੁਲ
ਉਹ ਬਾਕੀ ਜਿਹੜਾ ਇੱਧਰ ਨੂੰ ਆਊਗਾ ਫਿਰ ਅਸੀਂ ਦੇਖ ਲਾਂਗੇ।
ਠੀਕ ਹੈ ਜੀ।
ਉਹ ਮੈਂ ਤਾਂ ਅੱਜ
ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈਗਾ ਕਿ ਜੋ ਰਾਮ ਤਲਾਈ ਦੀ ਗੱਲਬਾਤ ਕੀਤੀ ਜਾ ਰਹੀ ਆ ਉਹਦਾ ਪਹਿਲਾਂ ਪੁਖਤਾ ਸਬੂਤ ਲਿਆਂਦਾ ਜਾਵੇ, ਉਹਦੇ ਪਹਿਲਾਂ ਕਾਗਜ਼ ਕੱਢੇ ਕਢਾਏ ਜਾਣ ਜਾਂ ਉਹਦੇ ਬਾਰੇ ਜਾਣਕਾਰੀ ਹੋਈ ਜਾਵੇ, ਫਿਰ ਰਾਮ ਤਲਾਈ ਜਿਹੜੀ ਜੇ ਹੋਏਗੀ ਤਾਂ ਉਹਨੂੰ
ਅਸੀਂ ਤਾਂ ਆਪ ਕਹਿੰਦੇ ਸਾਡਾ ਪਿੰਡ ਆ, ਅਸੀਂ ਥੋੜੀ ਵੀ ਕਹਿ ਦੇ
ਜਿਹੜਾ ਤੁਹਾਨੂੰ ਮੈਂ ਜੀ
ਆ
ਮਾਨਤਾ ਦਿੱਤੀ ਜਾਏਗੀ।
ਦੱਸਤਾ, ਕੋਈ ਇਹ ਰਾਮ
ਫੇਰ ਕਿਸੇ ਨੂੰ ਇਤਰਾਜ਼ ਨਹੀਂ ਕੋਈ ਹੋਵੇਗਾ।
ਹਾਂ, ਅਗਰ ਉਹ ਨਹੀਂ ਹੋਏਗੀ ਤੇ ਕਿਹੜਾ ਸ਼ਮਸ਼ਾਨ ਘਾਟ ਆ ਜੀ?
ਤਲਾਈ ਹੋਵੇ, ਜੋ ਮਰਜ਼ੀ ਹੋਵੇ, ਸਾਡੀ ਸ਼ਮਸ਼ਾਨ ਘਾਟ ਤੇ ਕਬਜ਼ਾ ਕੀਤਾ ਆ ਆ ਧਰਮੇ ਦੀ ਸ਼ਮਸ਼ਾਨ ਘਾਟ ਤੇ ਕਬਜ਼ਾ ਕੀਤਾ, ਠੀਕ ਨਹੀਂ, ਉਹਦਾ ਕੇਸ ਵੀ ਚੱਲਦਾ, ਕੋਈ ਫੈਸਲਾ ਨਹੀਂ ਕਰਦੇ ਪਏ, ਨਾ ਪੰਚਾਇਤ ਦਖਲ ਦਿੰਦੀ, ਨਾ ਨਾ ਪਿੰਡ ਪਿੰਡ
ਅੱਛਾ, ਨਹੀਂ ਤਾਂ ਨਹੀਂ ਨਹੀਂ ਸ਼ਮਸ਼ਾਨ ਘਾਟ ਤੇ ਹੀ ਕਬਜ਼ੇ ਹੋ ਰਹੇ ਆ।
ਹਾਂਜੀ
ਦੇ ਲੋਕ,
ਹਾਂ ਹਾਂ, ਕਬਜ਼ੇ ਵਿੱਚ ਮਕਾਨ
ਹਾਂਜੀ,
ਪਿੰਡ ਦੇ ਲੋਕ ਪਿੰਡ
ਪਏ ਹੋਏ ਆ,
ਹਾਂ
ਦੇ ਲੋਕ ਉਹਨਾਂ ਦੀ ਉਹਨਾਂ ਨੂੰ ਸ਼ਹਿ ਦਿੰਦੇ ਆ, ਠੀਕ ਨਹੀਂ।
ਮਕਾਨ ਪਏ ਹੋਏ, ਜਾ ਕੇ ਦੇਖ ਲਓ।
ਵੀ ਇਹ ਤਾਂ ਬੜੀ ਸ਼ਰਮ ਦੀ ਗੱਲ ਆ ਵੀ
ਜੇ ਉਹ ਛਡਾਓ ਜਾਂ ਸੁਣਵਾਈ,
ਸਾਡੇ ਅਸੀਂ ਉੱਥੇ ਅਸੀਂ ਅਸੀਂ ਉੱਥੇ
ਸ਼ਮਸ਼ਾਨ ਘਾਟ ਜਿਹਨੂੰ ਸੱਚ ਘਰ ਕਿਹਾ ਜਾਂਦਾ,
ਉੱਥੇ ਵੀ ਕਬਜ਼ੇ ਆ ਜੀ।
ਮੁਰਦਾ ਫੂਕਦੇ ਆ, ਮੁਰਦਾ ਅਸੀਂ ਫੂਕਦੇ, ਉੱਥੇ ਜਾ ਕੇ ਦੇਖ ਲਓ, ਜਾ ਕੇ ਮਕਾਨ ਵਿੱਚ ਵੀ ਨਹੀਂ ਜ਼ਿਮੀਂਦਾਰਾਂ ਨੇ ਪਾਏ ਹੋਏ ਸਾਰੇ ਬਾਹਮਣਾਂ ਨੇ ਸਾਰੇ ਉੱਥੇ ਪਾਏ ਹੋਏ ਆ।
ਹਰ ਬੰਦੇ ਨੇ ਜਾਣਾ ਆ, ਉੱਥੇ ਉੱਥੇ ਹੀ ਕਬਜ਼ੇ ਹੋਏ ਆ। ਵੀ ਦੇਖੋ ਇਹ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈਗੀ ਆ, ਜਿੱਥੇ ਜਿੱਥੇ ਵੀ ਕਬਜ਼ੇ ਹੋਏ ਆ,
ਤੁਸੀਂ
ਆਹੋ।
ਉਹ ਇਹ ਸਰਕਾਰ ਦਾ ਇੱਕ ਕਾਨੂੰਨ ਆ ਤੇ ਪੰਚਾਇਤ ਆ, ਚਾਹੇ ਮੈਨੂੰ ਨਹੀਂ ਪਤਾ ਪਹਿਲੀ ਜਾਂ ਕਿੱਦਾਂ ਹੁਣ ਦੀ ਪੰਚਾਇਤ ਕੀ ਕਰੇਗੀ, ਕਿ ਉਹ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਜਿੱਦਾਂ ਸ਼ਮਸ਼ਾਨ ਘਾਟਾਂ ਤੇ ਇਹਨਾਂ ਨੇ ਦੱਸਿਆ, ਉਹ ਛੁਡਾ ਕੇ ਉਹਨਾਂ ਦੀ ਜਗ੍ਹਾ ਉਹਨੂੰ
ਉਹ ਛਡਾਓ ਸਾਰੇ। ਹਾਂ,
ਉੱਥੇ ਦਿਖਾ ਲਿਓ ਤੁਸੀਂ
ਉੱਥੇ ਉੱਥੇ
ਦਿੱਤੀ ਜਾਵੇ।
ਕੈਨ ਸਾਹਿਬ,
ਜਿਹੜੇ ਕਬਜ਼ਾ ਧਾਰੀ ਆ, ਉਹ ਜਿਹੜੀ ਸਰਕਾਰ ਆਂਦੀ ਆ ਉਹਦੇ 'ਚ ਵੜ ਜਾਂਦੇ ਆ, ਉਹ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਉੱਤੇ, ਉਹਨਾਂ
ਉਹਦੇ ਵਿੱਚ ਆ ਵੜਦੇ।
ਕਾਰਵਾਈ ਨਹੀਂ ਕਰਦੀ, ਇਸੇ ਲਈ ਲੋਕੀ ਲੜਦੇ ਰਹਿੰਦੇ ਆ, ਮੁੱਦਾ ਉੱਥੇ ਟਕਿਆ ਰਹਿੰਦਾ ਆ,
ਤੇ ਕੋਈ ਵੀ ਕਰ ਹਾਂ, ਉਹ ਕੋਈ ਕਾਰਵਾਈ ਨਹੀਂ।
ਬਸ ਬਸ ਬਸ,
ਤੇ ਉਹ ਉਹ ਲੋ ਉਹ ਲੋਕ ਕਾਂਗਰਸਾਂ ਦੀ ਤਾਂ ਕਾਂਗਰਸ 'ਚ ਜਾ ਵੜਦੇ, ਅਕਾਲੀਆਂ ਦੀ ਤਾਂ ਅਕਾਲੀਆਂ 'ਚ ਜਾ ਵੜਦੇ, ਆਮ ਆਦਮੀ ਪਾਰਟੀ ਆ ਗਈ ਤਾਂ ਉਹ 'ਚ ਜਾ ਵੜਿਆ।
ਮਤਲਬ ਲੋਕਾਂ ਦੀ ਲੜਾਈ ਹੁੰਦੀ ਰਹਿੰਦੀ ਆ।
ਠੀਕ ਨਹੀਂ, ਇਹ ਸਰਕਾਰਾਂ ਉਹਨਾਂ ਨੂੰ ਸ਼ਹਿ ਦਿੰਦੀਆਂ।
ਸੋ ਦੇਖੋ, ਬਹੁਤ ਵੱਡੇ ਮੁੱਦੇ ਇੱਥੇ ਦੇ ਆਏ ਆ ਤੇ ਅਸੀਂ ਤੇ Nawanshahr Doaba YouTube channel ਇਹੀ ਕਹੇਗਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਜੋ ਵੀ ਵਿਵਾਦਗ੍ਰਸਤ ਕੋਈ ਕੋਈ ਵੀ ਜਗ੍ਹਾ ਹੋਏਗੀ।
ਉਹ ਵੀ ਦਿਖਾ ਲਓ ਜੀ, ਉਹ ਵੀ ਦਿਖਾ ਲਓ, ਪਤਾ ਲੱਗੇ।
ਉਹ ਜਗ੍ਹਾ ਦਿਖਾ ਲਓ ਉੱਥੇ ਜਿੱਥੇ ਵੀ ਮਕਾਨ ਪਾਵੇ, ਜਿੱਥੇ ਸਾਡੇ ਮੂਰਤੀ ਫੂਕਦੇ ਉੱਥੇ ਸਾਡੇ ਮਕਾਨ ਪਏ ਹੋਏ।
ਸ਼ਮਸ਼ਾਨ ਘਾਟ 'ਚ ਉਹ ਥੋੜੀ।
ਮੈਂ ਜਾਣ ਨੂੰ ਤਿਆਰ ਹਾਂ, ਚਲੋ ਜੀ।